ਮੈਂ ਇੱਕ ਗੱਲ ਕਹਿ ਦਵਾਂ, ਇੱਥੇ ਬੜਾ ਤਰਕ ਉੱਠਦਾ ਹੈ, ਅਖੇ ਜੀ ਕਿਧਰੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੀ ਨਹੀਂ, ਪੰਜ ਬਾਣੀਆਂ ਪੜ੍ਹੀਆਂ ਖੰਡੇ ਦੀ ਪੌਲ ਵੇਲੇ ਦਸਮ ਗ੍ਰੰਥ ਤੋਂ ਮੁਨਕਰ ਹੋਣਾ ਹੈ, ਗੱਲ ਹੋਰ ਕੋਈ ਨਹੀਂ ਹੈ। ਇਹ ਕਾਂ ਕਿਆਰੀ ਦੀ ਆ 15-20 ਸਾਲਾਂ 'ਚ ਹੀ ਉੱਗੀ ਹੈ, ਪਹਿਲਾਂ ਨਹੀਂ ਸੀ ਹੈਗੀ।
ਸੰਤ ਭਿੰਡਰਾਂ ਵਾਲਿਆਂ ਦੀ ਡਾਂਗ ਕਾਇਮ ਸੀ, ਉਦੋਂ ਬੋਲਦਾ ਕੋਈ ਨਹੀਂ ਸੀ। ਪਰ ਮੈਂ ਤੁਹਾਨੂੰ ਇਤਿਹਾਸਕ ਤੱਥ
ਸਾਵੇਂ ਪ੍ਰਗਟ ਕਰਕੇ ਦਰਸਾ ਦਿੰਨਾ ਵੀ ਬਾਣੀਆਂ ਕਿਹੜੀਆਂ ਪੜ੍ਹੀਆਂ ਨੇ। ਇੱਕ ਹੋਇਆ ਹੈ ਸੂਰਮਾ ਭਾਈ ਜੈਤਾ, ਜਿਹਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿੰਦੇ ਆ ਆਪਾਂ, ਬਾਬਾ ਜੀਵਨ ਸਿੰਘ। ਆ ਪੁੱਛੋ ਜੀ ਭਾਈ ਜੈਤੇ ਤੋਂ ਜੀਵਨ ਸਿੰਘ ਕਿੱਦਾਂ ਬਣ ਗਏ? ਅੰਮ੍ਰਿਤਬਿੱਦ ਲਿਖੀ ਹੈ ਉਹਨਾਂ ਦੀ। ਬੜਾ ਉਹ ਮਹਾਨ ਸੂਰਮਾ ਸੀ ਔਰ ਸ਼ਹਾਦਤ ਦੀ ਅਵਧੀ ਵੀ ਮਾਣੀ ਹੈ ਉਸਨੇ, ਸ਼ਹੀਦ ਹੋਏ ਨੇ। ਉਹ ਕਹਿੰਦੇ ਜਪ ਜਾਪ ਸਵਈਏ ਚੌਪੀ ਆਨੰਦ ਕੋ ਪਾਠ ਸੋ ਪਾਹੁਲ ਤਿਆਰ ਕਰੀਜੈ। ਬੜੀ ਲੰਮੀ ਰਚਨਾ ਹੈ, ਮੈਂ ਇੱਕ ਪੰਕਤੀ ਸਾਂਝੀ ਕਰ ਰਿਹਾ। ਜਪ ਜਾਪ ਸਵਈਏ ਚੌਪੀ ਆਨੰਦ ਕੋ, ਇਹ ਪੰਜ ਬਾਣੀਆਂ ਪੜ੍ਹ ਕੇ ਪਾਹੁਲ ਤਿਆਰ ਕੀਤੀ ਗਈ। ਤੇ ਤਰਕ ਕੌਣ ਕਰ ਰਿਹਾ ਹੁੰਦਾ? ਜਿਹਨੇ ਕੌਮ ਲਈ ਕੰਡਾ ਨਹੀਂ ਖਾਧਾ। ਇਹ ਰਚਨਾ ਉਹਦੀ ਹੈ ਜਿਹਨੇ ਸਿਰ ਦਿੱਤਾ ਹੈ ਕੌਮ ਲਈ। ਨਾਲੇ ਸਰਕਾਰ ਨੂੰ ਕਦੇ ਨਹੀਂ ਇਹ ਜਾਪਦਾ ਵੀ ਜਪਜੀ ਸਾਹਿਬ ਪੜ੍ਹਨ ਵਾਲਾ ਕਿਧਰੇ ਰਾਜ ਭਾਗ ਦੀ ਬਾਤ ਪਾਵੇਗਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਅਗੰਮੀ ਬਾਣੀ ਅਕਾਲ ਪੁਰਖ ਦੀ ਪ੍ਰਾਪਤੀ ਲਈ ਹੈ, ਫਕੀਰਾਂ ਦੀ ਬਾਣੀ ਹੈ। ਜਾਪ ਸਾਹਿਬ ਤੋਂ ਖਤਰਾ ਹੈ, ਡਾਂਗ ਤੋਂ ਖਤਰਾ ਹੈ ਸਰਕਾਰ ਨੂੰ, ਫਕੀਰ ਤੋਂ ਖਤਰਾ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਥੋੜੀ ਤਲਵਾਰ ਉਠਾ ਰਹੇ ਨੇ। ਜਹਾਂਗੀਰ ਨੂੰ, ਬਾਬਰ ਕਿਆਂ ਨੂੰ ਖਤਰਾ ਗੁਰੂ ਹਰਗੋਬਿੰਦ ਸਾਹਿਬ ਦੀ ਤਲਵਾਰ ਤੋਂ ਹੈ। ਮੀਰੀ ਤੇ ਪੀਰੀ ਚੱਲਦੀ ਹੈ ਨਾ, ਮੀਰੀ ਦਾ ਕੇਂਦਰ ਅਕਾਲ ਬੁੰਗਾ, ਪੀਰੀ ਦਾ ਕੇਂਦਰ ਹਰਮੰਦਰ ਸਾਹਿਬ। ਮੀਰੀ ਦਾ ਕੇਂਦਰ ਦਸਮ ਗ੍ਰੰਥ, ਪੀਰੀ ਦਾ ਕੇਂਦਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਪਹਿਲੀਆਂ ਪੰਜ ਪਾਤਸ਼ਾਹੀਆਂ ਗੁਰੂ ਨਾਨਕ ਤੋਂ ਗੁਰੂ ਅਰਜਨ ਸਾਹਿਬ ਪੀਰੀ ਵਿਖਾ ਗਈਆਂ ਤੇ ਛੇਵਾਂ ਬਾਪੂ ਸਾਡਾ ਗੁਰੂ ਹਰਗੋਬਿੰਦ ਸਾਹਿਬ ਮੀਰੀ ਵਿਖਾਉਂਦਾ ਹੈ। ਪਰ ਇੱਕ ਗੱਲ ਵੇਖਿਓ, ਸਿਰ ਵੱਲ ਹਰਮੰਦਰ ਸਾਹਿਬ ਹੈ, ਪੀਰੀ ਹੈ, ਤੇ ਚਰਨਾਂ ਵੱਲ ਮੀਰੀ ਹੈ, ਅਕਾਲ ਬੁੰਗਾ। ਇੱਥੇ ਸਿਰ ਕਿਹੜਾ ਹੈ? ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਚਰਨਾਂ ਵੱਲ ਕੌਣ ਹੈ? ਦਸਮ ਗ੍ਰੰਥ। ਇੱਥੇ ਸਿਰ ਕੌਣ ਹੈ? ਸਭ ਤੋਂ ਪਹਿਲੇ ਮੁਖੀ ਕੌਣ ਨੇ? ਅਕਾਲ ਸਰੂਪ ਗੁਰੂ ਨਾਨਕ ਸਾਹਿਬ।
ਤੇ ਦਸਵੇਂ ਮੁਖੀ ਕੌਣ ਨੇ? ਖੁਦ ਖੁਦਾ ਗੁਰੂ ਗੋਬਿੰਦ ਸਿੰਘ, ਸ਼ਕਤੀ ਦਾ ਕੇਂਦਰ। ਤੋ ਇਹ ਮੀਰੀ ਪੀਰੀ ਚੱਲਦੀ ਹੈ ਸਿੱਖ ਜਗਤ ਵਿੱਚ। ਕਈ ਆਖਣਗੇ ਧਰਮ ਤੇ ਸਿਆਸਤ ਦਾ ਮੇਲ ਕੋਈ ਨਹੀਂ। ਤੁਸੀਂ ਬਾਣੀ ਧਿਆਨ ਨਾਲ ਨਹੀਂ ਪੜ੍ਹੀ। ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਸਿੱਖ ਰਾਜਾ ਜੋਗੀ ਹੈ। ਹਰਮੰਦਰ ਤੋਂ ਕਾਲ ਬੁੰਗਾ ਜੁਦਾ ਨਹੀਂ ਹੋ ਸਕਦਾ, ਗੁਰੂ ਗ੍ਰੰਥ ਸਾਹਿਬ ਤੋਂ ਦਸਮ ਬਾਣੀ ਜੁਦਾ ਨਹੀਂ ਕੀਤੀ ਜਾ ਸਕਦੀ। ਸਿਆਸਤ ਹੀ ਸਿੱਖ ਜਗਤ ਦਾ ਇੱਕ ਅੰਗ ਹੈ। ਇੱਥੇ ਸੰਤ ਤੇ ਸਿਆਸੀ ਇਕੱਠੇ ਰਹਿੰਦੇ ਨੇ, ਹਰਮੰਦਰ ਤੇ ਇੱਥੇ ਅਕਾਲ ਤਖਤ ਇਕੱਠਾ ਹੀ ਰਹੇਗਾ।